Shiromani committee ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਜੂਨ 84 ਅਤੇ ਹੋਰ ਤਤਕਾਲੀ ਮਸਲਿਆਂ ਸੰਬੰਧੀ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਨੂੰ ਸੰਬੋਧਨ ਕਰਦਿਆਂ ਉਨ੍ਹਾਂ ਜੂਨ 84 ਨੂੰ ਸ੍ਰੀ ਦਰਬਾਰ ਸਾਹਿਬ ਤੇ ਸਮੇਂ ਦੀ ਕਾਂਗਰਸ ਸਰਕਾਰ ਵੱਲੋਂ ਕੀਤੇ ਹਮਲੇ ਦੀ ਨਿੰਦਾ ਕਰਦਿਆਂ ਕਿਹਾ ਕਿ ਇਸ ਘਟਨਾ ਨੇ ਸਿੱਖਾਂ ਦੇ ਮਨਾਂ ਨੂੰ ਡੂੰਘੀ ਸੱਟ ਮਾਰੀ ਹੈ ਤੇ ਅੱਜ ਵੀ ਸਿੱਖਾਂ ਦੇ ਮਨ ਵਿੱਚ ਇਸ ਹਮਲੇ ਨੂੰ ਲੈ ਕੇ ਰੋਸ ਉਸੇ ਤਰ੍ਹਾਂ ਜਾਰੀ ਹੈ। ਉਨ੍ਹਾਂ ਕਿਹਾ ਕਿ ਸਮੇਂ ਦੀ ਸਰਕਾਰ ਵੱਲੋਂ ਸਿੱਖਾਂ ਤੇ ਢਾਏ ਇਸ ਤਸ਼ੱਦਦ ਨੂੰ ਸਿੱਖ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ ਕਿ ਕਿਵੇਂ ਉਹਨਾਂ ਦੇ ਪਾਵਨ ਪਵਿੱਤਰ ਅਸਥਾਨ ਸ੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ। ਸ੍ਰੀ ਦਰਬਾਰ ਸਾਹਿਬ ਦੀ ਮਰਿਆਦਾ ਭੰਗ ਕੀਤੀ ਗਈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਨ ਕਰਨ ਆਈਆਂ ਬੇਕਸੂਰ ਸਿੱਖ ਸੰਗਤਾਂ ਦਾ ਕਤਲ ਕੀਤਾ ਗਿਆ। ਇਸ ਤੋਂ ਇਲਾਵਾ ਉਹਨਾਂ 1984 ਘੱਲੂਘਾਰਾ ਦੀ 40ਵੀਂ ਬਰਸੀ ਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਸਿੱਖ ਕੌਮ ਲਈ ਸੰਦੇਸ਼ ਦਾ ਜ਼ਿਕਰ ਕਰਦਿਆਂ ਕਿਹਾ ਕਿ 4 ਤੋਂ 6 ਜੂਨ ਨੂੰ ਸਾਰੇ ਸਿੱਖ ਕਾਲੀਆਂ ਦਸਤਾਰਾਂ ਸਜਾਉਣ ਅਤੇ ਸਿੱਖ ਬੀਬੀਆਂ ਸਿਰ ਤੇ ਕਾਲੇ ਦੁਪੱਟੇ ਲੈ ਕੇ ਆਪਣਾ ਰੋਸ ਜ਼ਾਹਰ ਕਰਨ। ਐਸਜੀਪੀਸੀ ਮੁਲਾਜ਼ਮ ਵੀ 3 ਤੋਂ 6 ਜੂਨ ਤੱਕ ਕਾਲੀਆਂ ਦਸਤਾਰਾਂ ਸਜਾ ਕੇ ਆਉਣ ਅਤੇ ਸੰਗਤਾਂ ਗੁਰਬਾਣੀ ਦੇ ਵੱਧ ਤੋਂ ਵੱਧ ਜਾਪ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜੂਨ ਦਾ ਮਹੀਨਾ ਚੜ੍ਹਦਾ, ਜਿਵੇਂ ਕੁਦਰਤ ਦਾ ਗਰਮੀ ਦਾ ਕਹਿਰ ਜਿਹੜਾ ਆ ਉਹ ਮਨੁੱਖ ਮਹਿਸੂਸ ਕਰਦਾ, ਇਸੇ ਤਰ੍ਹਾਂ ਇਹ ਜੂਨ ਦਾ ਮਹੀਨਾ ਜਦੋਂ ਚੜ੍ਹਦਾ ਤੇ ਸਿੱਖ ਦੇ ਮਾਨਸਿਕ ਤੌਰ ਤੇ ਅੰਦਰਲੀਆਂ ਜਿਹੜੀਆਂ ਭਾਵਨਾਵਾਂ ਆ ਉਹ ਵੀ ਗਰਮ ਹੋਣ ਲੱਗ ਪੈਂਦੀਆਂ। 31 ਮਈ 1984 ਦਾ ਉਹ ਸਮਾਂ ਜਦੋਂ ਰਾਤ ਨੂੰ 8 ਵਜੇ ਟੈਲੀਵਿਜ਼ਨਾਂ ਤੇ ਰੇਡੀਓ ਦੇ ਉੱਤੇ ਅਨਾਉਂਸਮੈਂਟ ਹੁੰਦੀ ਕਿ ਪੰਜਾਬ ਨੂੰ ਸਮੁੱਚੇ ਨੂੰ ਫੌਜ ਦੇ ਹਵਾਲੇ ਕੀਤੇ ਜਾਂਦਾ ਤੇ ਇੱਥੇ ਪੂਰਨ ਤੌਰ ਤੇ ਬਲੈਕ ਆਊਟ ਕਰ ਦਿੱਤੀ ਜਾਂਦੀ ਹੈ। ਤੇ ਪਹਿਲੀ ਤਰੀਕ ਨੂੰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਮਲਾ ਕੀਤਾ ਜਾਂਦਾ ਔਰ ਬਹੁਤ ਸਾਰੀ ਸੰਗਤ ਜਿਹੜੀ ਆ ਉਹ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਮਨਾਉਣ ਇੱਥੇ ਹਾਜ਼ਰ ਸੀਗੇ ਤੇ ਕਰਫਿਊ ਲਾ ਦਿੱਤਾ ਜਾਂਦਾ ਔਰ ਕਰਫਿਊ 'ਚ ਥੋੜ੍ਹੀ ਢਿੱਲ ਦਿੱਤੀ ਜਾਂਦੀ ਆ। ਬਹੁਤ ਸਾਰੇ ਸ਼ਰਧਾਲੂ ਉਹ ਅੰਦਰ ਹੀ ਇੱਥੇ ਜਿਹੜੇ ਉਹ ਰਹਿ ਜਾਂਦੇ ਆ। ਉਹ ਮਰਜੀਵੜੇ ਸਿੱਖ ਕੌਮ ਦੇ ਮਹਾਨ ਸ਼ਹੀਦ ਜਿਨ੍ਹਾਂ ਨੇ ਇਹ ਪ੍ਰਤਿਗਿਆ ਕੀਤੀ ਸ਼੍ਰੀ ਅਕਾਲ ਤਖਤ ਦੇ ਸਨਮੁਖ ਕਿ ਜੇ ਇੱਥੇ ਫੌਜ ਨੇ ਜਾਂ ਪੁਲਿਸ ਨੇ ਹਮਾਕਤ ਕੀਤੀ ਅੰਦਰ ਵੜਨ ਦੀ ਤੇ ਫਿਰ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਔਰ ਫੌਜ ਨੂੰ ਵੀ ਫਿਰ ਚਣੇ ਚਵਾਏ। ਇਹ ਘਮਾਸਾਨ ਦਾ ਜਿਹੜਾ ਯੁੱਧ ਸੀ ਇਹ 6 ਤਰੀਕ ਤੱਕ, 6 ਜੂਨ ਤੱਕ ਹੋਇਆ।
ਪਰ ਉਹਨਾਂ ਨੇ ਤਾਂ ਜਿੰਨੀ ਪ੍ਰਤਿਗਿਆ ਕੀਤੀ ਸੀ, ਉਹਨੀ ਤਾਂ ਸ਼ਹੀਦੀਆਂ ਪਾਈਆਂ। ਬਹੁਤ ਸਾਰੇ ਸ਼ਰਧਾਲੂ ਜਿਹੜੇ ਸੀਗੇ, ਉਹ ਵੀ ਵਿਚਾਰੇ ਇਹ ਮੌਤ ਦੇ ਘਾਟ ਇਹਨਾਂ ਨੇ, ਜ਼ਾਲਮ ਸਰਕਾਰ ਨੇ, ਉਸ ਵੇਲੇ ਦੀ ਕਾਂਗਰਸ ਨੇ, ਉਹ ਸਾਰੇ ਮੌਤ ਦੇ ਘਾਟ ਉਤਾਰੇ। ਆ ਜਿਹੜੇ ਸਥਾਨ ਤੇ ਆਪਾਂ ਖੜੇ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਸਾਡੇ ਸਾਰੇ ਦਫ਼ਤਰ ਆ। ਆਹ ਤੁਸੀਂ ਦੇਖਦੇ ਆ ਜਿੰਨੇ ਆ ਨਿਸ਼ਾਨ ਲੱਗੇ ਆ, ਜਿਹੜੇ ਅਸੀਂ ਖੋਲ ਲਾ ਕੇ ਐਜ it is secure ਕੀਤੇ ਆ। ਇਹ ਸੱਚਖੰਡ ਉਧਰਲੇ ਪਾਸੇ ਤੇ ਇਧਰਲੇ ਪਾਸੇ ਸਰਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਸੀ। ਹੁਣ ਤੁਸੀਂ ਇਹ ਦੇਖ ਸਕਦੇ ਵੀ ਇਹਨੂੰ ਕਿੱਦਾਂ ਮਾਰਟਨ ਗੰਨਾਂ ਨਾਲ, ਐਨ ਗੋਲੀਆਂ ਨਾਲ ਚੱਪਾ ਚੱਪਾ ਬਿਨ੍ਹਿਆ ਪਿਆ। ਇਹ ਗੱਲ ਇਹ ਦਰਸਾਉਂਦਾ ਆ ਕਿ ਜ਼ਾਲਮ ਸਰਕਾਰ ਇੱਕ ਵੱਡੀ ਰਣਨੀਤੀ ਲੈ ਕੇ ਸਿੱਖਾਂ ਦੀ ਨਸਲਕੁਸ਼ੀ ਕਰਨ ਲਈ ਇਹ ਸਾਰਾ ਇਹਨੇ ਐਕਸ਼ਨ ਕੀਤਾ। ਇਸੇ ਤਰ੍ਹਾਂ ਮੰਜੀ ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ, ਇਸੇ ਤਰ੍ਹਾਂ ਸਾਰਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਸੋ ਮੋਹਰੇ ਅੱਜ ਅਸੀਂ 10 ਕੁ ਦਿਨ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੋਹਰੇ ਅਕਾਲ ਤਖਤ ਦੇ ਸਨਮੁਖ ਉਸ ਵੇਲੇ ਦਾ ਮਾਡਲ ਜਿਹੜਾ ਆ, ਉਹ ਵੀ ਇੰਸਟਾਲ ਕੀਤਾ ਤੇ ਉਹ ਜਿਹੜੀ ਬੀੜ ਮਹਾਨ ਸਤਿਗੁਰੂ ਜੀ ਦੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਵਿੱਤਰ ਸਰੂਪ ਵੀ ਬਾਬਾ ਗੁਰਬਖਸ਼ ਸਿੰਘ ਬੁੰਗਾ ਵਿੱਚ ਉਹ ਪ੍ਰਕਾਸ਼ਮਾਨ ਕੀਤੇ ਹੋਏ ਆ, ਤਾਂ ਕਿ ਲੋਕ ਦੇਖ ਸਕਣ ਕਿ ਇਹ ਸਰਕਾਰ ਨੇ ਬਿਲਡਿੰਗਾਂ ਤਾਂ ਢਾਈਆਂ ਢਾਈਆਂ, ਜਾਗਤ ਜੋਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਨੂੰ ਵੀ ਗੋਲੀਆਂ ਨਾਲ ਬਿੰਨ੍ਹਿਆ। ਸੋ ਇਹ ਸਾਰਾ ਕੌਮ ਜਿਹੜੀ ਆ 6 ਜੂਨ ਨੂੰ ਸ੍ਰੀ ਅਕਾਲ ਤਖਤ ਤੇ ਇਕੱਤਰ ਹੋ ਕੇ ਅਰਦਾਸ ਕਰਦੀ ਉਹਨਾਂ ਮਹਾਨ ਸ਼ਹੀਦਾਂ ਲਈ ਤੇ ਉਹਨਾਂ ਮਹਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪਾਉ ਦਿੱਤੇ ਜਾਂਦੇ ਆ। ਇਸ ਵਾਰ ਪੰਜ ਸਿੰਘ ਸਾਹਿਬਾਨ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 4 ਤੋਂ 6 ਤਰੀਕ ਤੱਕ, ਆਹ ਦੇਖੋ ਸਾਡੇ ਸਕੱਤਰ ਸਾਹਿਬ ਖੜੇ ਆ, ਕਿ ਭਾਈ ਕੁਲਵੰਤ ਹੋਣੀਂ ਤਾਂ ਚਲੋ ਰਿਟਾਇਰ ਹੋ ਗਿਆ, ਸਾਡੇ 2000 ਚ ਇੱਥੇ ਸਕੱਤਰ ਹੁੰਦੇ ਸੀ। ਇਹ ਜਿੰਨੇ ਵੀ ਸਾਰੇ ਸਕੱਤਰ ਤੇ ਸਾਰਾ ਸਟਾਫ, ਉਹ ਭਾਵੇਂ ਅੱਜ 3 ਤਰੀਕ ਆ, ਸਾਰਿਆਂ ਨੇ ਕਾਲੀਆਂ ਦਸਤਾਰਾਂ ਸਜਾਈਆਂ ਆ। ਇਹ 4 ਤੋਂ 6 ਤੱਕ ਸਾਰੇ ਖਾਲਸਾ ਪੰਥ ਨੂੰ ਇਹ ਹੁਕਮ ਆ ਵੀ ਵੱਧ ਤੋਂ ਵੱਧ ਸਾਰੇ ਬੀਬੀਆਂ ਕਾਲੇ ਦੁਪੱਟੇ ਤੇ ਜਿਹੜੇ ਸਿੰਘ ਆਪਣੇ ਸਿੰਘ ਆ ਉਹ ਕਾਲੀਆਂ ਦਸਤਾਰਾਂ ਸਜਾਉਣ। ਉਹ ਤੋਂ ਇਲਾਵਾ ਕਿਉਂਕਿ ਬਹੁਤ ਲੋਕਾਂ ਦੀ ਭਾਰੀ ਆਮਦ ਹੁੰਦੀ ਆ 6 ਜੂਨ ਦੇ ਇਹਨਾਂ ਦਿਨਾਂ ਦੇ ਵਿੱਚ, ਵੱਧ ਤੋਂ ਵੱਧ ਸੰਗਤ ਜਿਹੜੀ ਆ ਪਹੁੰਚਦੀ ਆ ਤੇ ਮਹਾਨ ਸ਼ਹੀਦਾਂ ਨੂੰ ਆ ਕੇ ਆਪਣੇ ਨਤਮਸਤਕ ਵੀ ਹੁੰਦੀ ਆ। ਸੋ ਇੱਕ ਪਿਛਲੇ ਦਿਨੀਂ ਯੂਪੀ ਦੇ ਵਿੱਚ ਇੱਕ ਐਸਾ ਕਾਂਡ ਵਰਤਿਆ ਜਿਹਦੇ ਨਾਲ ਸਾਰੇ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਇੱਕ ਮੁੜ ਫੇਰ ਚੰਗਿਆੜੀ ਜਿਹੀ ਉੱਠੀ। ਉਹ ਇੱਕ ਬੱਚੀ ਸੀ ਗ੍ਰੰਥੀ ਸਿੰਘ ਦੀ, ਜਿਹਨੂੰ ਉੱਥੇ ਜ਼ਬਰਦਸਤੀ ਚੱਕ ਕੇ ਉਹਨਾਂ ਜਬਰ ਜਨਾਹ ਕੀਤਾ ਗਿਆ। ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਉੱਥੇ ਗਏ ਵੀ ਸੀਗੇ। ਉਹਨਾਂ ਨੇ ਇੱਕ ਹਫ਼ਤੇ ਦਾ ਅਲਟੀਮੇਟਮ ਵੀ ਦਿੱਤਾ ਵੀ ਉਹਦੀ ਕਾਨੂੰਨੀ ਬਣਦੀ ਕਾਰਵਾਈ, ਜਿੰਨੇ ਵੀ ਉਹਦੇ ਵਿੱਚ ਸ਼ਾਮਲ ਆ, ਉਹ ਸਾਰੇ ਫੜੇ ਜਾਣ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਜੀ ਦੇ ਬੇਨਤੀ ਵੀ ਕਰਦੀ ਆ ਕਿ ਤੁਸੀਂ ਉਹਦੀ ਅਗਵਾਈ ਕਰੋ, ਤੇ ਜੇ ਫਿਰ ਉੱਥੇ ਹਫ਼ਤੇ ਤੋਂ ਬਾਅਦ ਨਹੀਂ ਕਾਰਵਾਈ ਹੁੰਦੀ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਜਿਹੜਾ ਵੀ ਅਗਾਂਹ ਪ੍ਰੋਗਰਾਮ ਲਿਖਿਆ ਜਾਊਗਾ ਉਹਦੀ ਅਗਵਾਈ ਕਰੂਗੀ। ਸੋ ਇਹ ਮੈਂ ਸਮਝਦਾ ਜਿਹੜੀਆਂ ਵਧੀਕੀਆਂ ਆ ਉਹ ਵਿਰਲੀਆਂ ਵਿਰਲੀਆਂ ਕਿਸੇ ਨਾ ਕਿਸੇ ਸਮੇਂ ਜ਼ਰੂਰ ਸਿੱਖਾਂ ਨੂੰ ਟੋਹੰਦੀਆਂ ਆ। ਸੋ ਮੈਂ ਸਮੁੱਚੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਸਿੱਖ ਭਾਈਚਾਰੇ ਨੂੰ ਸਮੁੱਚੇ ਨੂੰ, ਕਿ 4 ਤੋਂ 6 ਤਰੀਕ ਤੱਕ ਆਪਣੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਵੱਧ ਤੋਂ ਵੱਧ ਪਵਿੱਤਰ ਗੁਰਬਾਣੀ ਗਾਇਨ ਕਰਨ, ਅਰਦਾਸਾਂ, ਬੇਨਤੀਆਂ, ਸਹਿਜ ਪਾਠ ਜਾਂ ਅਖੰਡ ਪਾਠਾਂ ਦੇ ਰੂਪ ਦੇ ਵਿੱਚ, ਤੇ ਕਾਲੀਆਂ ਦਸਤਾਰਾਂ ਤੇ ਜਿਹੜੇ ਕਾਲੇ ਦੁਪੱਟੇ ਆ ਉਹ ਸਾਰੇ ਬੀਬੀਆਂ ਕਾਲੇ ਦੁਪੱਟੇ ਲੈਣ ਤੇ ਜਿੰਨੇ ਵੀਰ ਆ ਉਹ ਸਾਰੇ ਕਾਲੀਆਂ ਦਸਤਾਰਾਂ ਸਜਾਉਣ, ਕਿਉਂਕਿ ਇਹ ਕੋਈ ਸੋਗ ਨਹੀਂਗਾ, ਇੱਕ ਮਾਰਕ ਆਫ ਪ੍ਰੋਟੈਸਟ ਆ। ਸੋ ਇਹ ਅਕਾਲ ਤਖਤ ਵੱਲੋਂ ਲਿਖਿਆ ਗਿਆ, ਸੋ ਸਾਰੀ ਸੰਗਤ ਇਹਨੂੰ ਫੋਲੋ ਕਰੇ।
ਕੱਲ੍ਹ ਦੇ ਦਿਨ ਹੀ ਨਤੀਜੇ ਆ ਰਹੇ ਜੀ, ਕੱਲ੍ਹ ਦੇ ਦਿਨ ਹੀ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੇਨਤੀ ਇਹ ਆ, ਕਿਉਂਕਿ ਜਿਹੜੇ ਇਲੈਕਸ਼ਨ ਕਮਿਸ਼ਨ ਨੇ ਕੋਈ ਵੀ ਪ੍ਰੋਗਰਾਮ ਲਿਖਣਾ ਉਸ ਲਈ ਕੋਈ ਇਤਿਹਾਸਕ ਦਿਹਾੜੇ ਜਾਂ ਹੋਰ ਸਾਰੀਆਂ ਗੱਲਾਂ ਨਿਗਾਹ ਦੇ ਵਿੱਚ ਰੱਖਣੀਆਂ। ਅਸੀਂ ਉਦੋਂ ਵੀ ਕਿਹਾ ਸੀ ਵੀ ਜੂਨ ਤੋਂ ਪਹਿਲਾਂ ਇਹਨੂੰ ਲੈ ਜਾਓ, ਕਿਉਂਕਿ ਜੂਨ ਦਾ ਮਹੀਨਾ ਮੈਂ ਪਹਿਲਾਂ ਵੀ ਬੇਨਤੀ ਕੀਤੀ ਆ, ਜਿੱਦਾਂ ਤਪਸ਼ ਵੱਧਦੀ ਉੱਦਾਂ ਮਾਨਸਿਕ ਤੌਰ ਤੇ ਸਿੱਖਾਂ ਦੇ ਇਸ ਪਵਿੱਤਰ ਸਥਾਨ ਤੇ ਹਮਲਾ ਕੀਤਾ ਸੀ, ਉਹ ਵੀ ਅੰਦਰ ਪੀੜਾ ਸਿੱਖਾਂ ਦੇ ਹੁੰਦੀ ਆ। ਪਰ ਹੁਣ ਕਿਉਂਕਿ ਸਾਰਾ ਪ੍ਰੋਸੈਸ ਹੋ ਚੁੱਕਾ ਆ, ਤੇ ਅਸੀਂ ਉਦੋਂ ਕਿਹਾ ਸੀ ਵੀ 4 ਤੋਂ ਪਹਿਲਾਂ, ਜੂਨ ਤੋਂ ਪਹਿਲਾਂ ਹੀ ਲੈ ਜਾਓ, ਪਰ ਹੁਣ ਅਪੀਲ ਹੀ ਕਰ ਸਕਦੇ, ਬਾਕੀ ਤਾਂ ਮਾਲਕਾਂ ਦੀ ਮਰਜ਼ੀ ਆ ਵੀ ਉਹਨੇ ਕਰਨਾ ਕੀ ਆ।
ਅਪੀਲਾਂ ਤੇ ਗੌਰ ਕਿਉਂ ਨਹੀਂ ਕਰਦੇ?
ਇਹ ਮੈਂ ਸਮਝਦਾ ਇਹ ਵੀ ਇੱਕ ਸਾਨੂੰ ਬੈਠ ਕੇ ਕੌਮ ਨੂੰ ਮੁਲਾਂਕਣ ਕਰਨ ਦੀ ਘੜੀ ਆ ਵੀ ਜਿਹੜੀ ਵੀ ਅਸੀਂ ਅਪੀਲ ਕਰਦੇ ਆ, ਜੇ ਅਸੀਂ 20 ਸਾਲ ਤੋਂ ਵੱਧ ਜਿਹੜੇ ਅੰਦਰ ਹੋ ਗਏ ਉਹਨਾਂ ਦੀਆਂ ਰਿਹਾਈਆਂ ਦੀ ਮੰਗ ਕਰਦੇ ਆ ਵੀ 35 ਸਾਲ ਹੋ ਗਏ, ਸਾਨੂੰ ਇਸ ਮੁਲਕ 'ਚ ਦੱਸਣ ਤਾਂ ਸਹੀ ਵੀ ਕਿਹੜਾ 35 ਸਾਲ ਦਾ ਅੰਦਰ ਆ। ਸਾਨੂੰ ਇਹ ਤਾਂ ਸਬਰ ਆ ਜਾਏ ਨਾ ਵੀ 29 ਸਾਲ ਦਾ ਕਿਹੜਾ ਅੰਦਰ ਆ। ਤੇ ਫਿਰ ਇਹਨਾਂ ਦੀਆਂ ਕੀਤੀਆਂ ਸਾਰੀਆਂ ਜਿਹੜੇ ਅਸੀਂ ਇਨਸਾਫ ਮੰਗਦੇ ਆ, ਸਾਨੂੰ ਫਿਰ ਇੱਦਾਂ ਲੱਗਦਾ ਵੀ ਸ਼ਾਇਦ ਅਸੀਂ ਜਿਹੜਾ ਭਾਰਤ ਦੇਸ਼ ਆਜ਼ਾਦ ਆ ਇਹਦੇ ਬਾਸ਼ਿੰਦੇ ਆ, ਕਿਉਂਕਿ ਸਾਨੂੰ ਤਾਂ ਇਨਸਾਫ ਲੈਣ ਲਈ ਵੀ ਇੱਕ ਰੋਸ ਕਰਨਾ ਪੈਂਦਾ। ਕਿਹੋ ਜਿਹਾ ਮੁਲਕ, ਮੰਨ ਲਓ ਪੰਜਾਬੀਆਂ ਲਈ ਕਿਹੋ ਜਿਹਾ ਕਾਨੂੰਨ, ਸਿੱਖਾਂ ਲਈ ਖਾਸ ਕਰਕੇ ਮੈਂ ਕਹਿ ਸਕਦਾ ਭਈ ਨਿਆਂ ਲੈਣ ਲਈ ਵੀ ਜਿਹੜਾ ਸਾਡਾ ਕਨਸਟੀਟਿਊਸ਼ਨਲ ਰਾਈਟ ਆ, ਲੀਗਲ ਰਾਈਟ ਆ, ਉਹਦੇ ਵਿੱਚ ਵੀ ਆਪਣੇ ਆ ਸਾਨੂੰ ਫਿਰ ਜ਼ਬਰ ਆਪਣੇ ਕਰਨਾ ਪੈਂਦਾ, ਪ੍ਰੋਟੈਸਟ ਕਰਨਾ ਪੈਂਦਾ ਆ।
ਪ੍ਰਧਾਨ ਜੀ, ਸ਼ਹੀਦੀ ਸਪਤਾਹ ਜਿਹੜਾ ਕਾਫੀ ਭਾਵੁਕ ਭਰਿਆ ਹੁੰਦਾ, ਤੇ ਤੁਸੀਂ ਸੰਗਤ ਨੂੰ ਕੀ ਅਪੀਲ ਕਰੋਗੇ ਜਿਹੜੀ ਇੱਥੇ ਆਉਂਦੀ ਹੈ ਕਿ ਉਹ ਕਿਵੇਂ ਦਿਹਾੜਾ?
ਮੈਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਠੀਕ ਆ, ਇਹ ਇੱਕ ਪੀੜਾ ਆ, ਪਰ ਇਸ ਸਥਾਨ ਤੇ ਬਿਲਕੁਲ ਸ਼ਾਂਤੀ ਨਾਲ ਆਉਣ ਤੇ ਸ਼ਾਂਤੀ ਦੇ ਨਾਲ ਹੀ ਜਿਹੜਾ ਸਿੰਘ ਸਾਹਿਬ ਦਾ ਆਦੇਸ਼ ਆ, ਵੱਧ ਤੋਂ ਵੱਧ ਗੁਰਬਾਣੀ ਗਾਇਨ ਕਰਨੀ ਤੇ ਵੱਧ ਤੋਂ ਵੱਧ ਸਾਰਿਆਂ ਨੇ ਸਬਰ ਤੇ ਸੰਤੋਖ ਵਿੱਚ ਰਹਿ ਕੇ ਵੱਧ ਤੋਂ ਵੱਧ ਜਿਹੜਾ ਉਹਨਾਂ ਨੇ ਸਾਨੂੰ ਦੱਸਿਆ ਵੀ ਦਸਤਾਰਾਂ ਸਜਾਉਣ ਤੇ ਆਪਣੇ ਬੀਬੀਆਂ ਜਿਹੜੀਆਂ ਉਹ ਕਾਲੀਆਂ ਦੁਪੱਟੇ ਲੈਣ ਤੇ ਸ਼ਾਂਤੀ ਦੇ ਨਾਲ, ਬੜੇ ਸਬਰ ਦੇ ਨਾਲ, ਸੰਤੋਖ ਦੇ ਨਾਲ ਇਹ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਕਿਉਂਕਿ ਅਖੰਡ ਪਾਠਾਂ ਦੇ ਭੋਗ ਪੈਣੇ ਆ ਤੇ ਸਿੰਘ ਸਾਹਿਬ ਨੇ ਫਿਰ ਕੌਮ ਦੇ ਨਾਂ ਤੇ ਸੰਦੇਸ਼ ਦੇਣਾ ਹੁੰਦਾ ਤੇ ਉਹ ਮਹਾਨ ਸ਼ਹੀਦ ਮਰਦੇ ਮਜਾਦ 21ਵੀਂ ਸਦੀ ਦੇ ਮਹਾਨ ਸਿੱਖ, ਜਿਨ੍ਹਾਂ ਨੇ ਕੌਮ ਨੂੰ ਬੜਾ ਵੱਡਾ ਇੱਕ ਹੁਲਾਰਾ ਦਿੱਤਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਮੈਂ ਹੁਣ ਆਉਂਦਾ ਵੀ ਦੇਖਦਾ ਸੀ ਵੀ ਜਨਰਲ ਸ਼ਬੇਗ ਸਿੰਘ ਕਿੱਡੀ ਵੱਡੀ ਉਹ ਸ਼ਖਸੀਅਤ ਸੀਗੀ ਤੇ ਅਮਰ ਸ਼ਹੀਦ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸੁਪੁੱਤਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਉਹਨਾਂ ਨੂੰ ਤੇ ਹੋਰ ਪਰਿਵਾਰਾਂ ਦੇ ਜਿਹੜੇ ਬਹੁਤ ਸਾਰੇ ਆਇਓ ਹੁੰਦੇ ਇੱਥੇ ਪਰਿਵਾਰਾਂ ਦੇ, ਜਿਨ੍ਹਾਂ ਨੇ ਪਰਿਵਾਰਾਂ ਦੇ ਬਜ਼ੁਰਗਾਂ ਨੇ ਇੱਥੇ ਆ ਕੇ ਸ਼ਹੀਦੀਆਂ ਪਾਈਆਂ, ਉਹਨਾਂ ਸਾਰਿਆਂ ਨੂੰ ਸਿਰਪਾਉ ਦੀ ਫਿਰ ਬਖਸ਼ਿਸ਼ ਕੀਤੀ ਜਾਂਦੀ ਆ ਤੇ ਸ਼ਾਂਤੀ ਦੇ ਸਬਰ ਦੇ ਨਾਲ ਹੀ ਸਾਰਾ ਇਹ ਜਿਹੜਾ 6 ਜੂਨ ਦਾ ਦਿਹਾੜਾ ਮਨਾਇਆ ਜਾਣਾ ਚਾਹੀਦਾ।